ਇਨਕਮ ਟੈਕਸ ਵਿਭਾਗ ਨੇ ITR farm 1 ਵਿੱਚ ਮਹੱਤਵਪੂਰਨ ਬਦਲਾਅ ਕੀਤੇ ਨੇ, ਜਿਸ ਦਾ ਅਗਨੀਵੀਰਾਂ ਤੇ ਸਿੱਧਾ ਅਸਰ ਪਵੇਗਾ। ਫਾਰਮ ਵਿੱਚ ਇੱਕ ਨਵਾਂ ਸੈਕਸ਼ਨ CCH ਸ਼ਾਮਲ ਕੀਤਾ ਗਿਆ ਹੈ, ਜਿਸ ਰਾਹੀਂ ਅਗਨੀਵੀਰ ਆਪਣੇ ਸਰਵਿਸ ਫੰਡ ਕਾਰਪਸ ਤੇ ਟੈਕਸ ਕਟੌਤੀ ਦਾ ਲਾਭ ਲੈ ਸਕਦਾ ਹੈ। ਵਿਭਾਗ ਦੇ ਅਨੁਸਾਰ ਇਹ ਸੈਕਸ਼ਨ ਉਹਨਾਂ ਵਿਅਕਤੀਆਂ ਨੂੰ ਟੈਕਸ ਕਟੌਤੀਆਂ ਦਾ ਲਾਭ ਦੇਣ ਲਈ 1 ਨਵੰਬਰ 2022 ਨੂੰ ਜਾਂ ਇਸ ਤੋਂ ਬਾਅਦ ਅਗਨੀਪਥ ਸਕੀਮ ਵਿੱਚ ਦਾਖਲਾ ਲੈਣ ਅਤੇ ਅਗਨੀਵੀਰ ਫੰਡ ਵਿੱਚ ਰਕਮ ਜਮ੍ਹਾਂ ਕਰਨ ਦੀ ਆਗਿਆ ਦਿੰਦਾ ਹੈ। ਇਸ ਤਬਦੀਲੀ ਨੂੰ ਅਨੁਕੂਲ ਕਰਨ ਲਈ ITR farm 1 ਨੂੰ ਵੀ ਅਪਡੇਟ ਕੀਤਾ ਗਿਆ ਹੈ, ਤਾਂ ਜੋ ਟੈਕਸ ਦਾਤਾ ਨੂੰ ਧਾਰਾ 80 CCH ਅਧੀਨ ਕਟੌਤੀ ਲਈ ਯੋਗ ਰਕਮ ਦਾ ਵੇਰਵਾ ਪ੍ਰਦਾਨ ਕਰ ਸਕੇ। ਨਵੀਂ ਅਤੇ ਪੁਰਾਣੀ ਦੋਵਾਂ ਟੈਕਸ ਪ੍ਰਣਾਲੀਆਂ ਵਿੱਚ ਧਾਰਾ 80 CCH ਦੇ ਤਹਿਤ ਕਟੌਤੀ ਦੀ ਆਗਿਆ ਹੋਵੇਗੀ। ਇਹ ਇਜਾਜ਼ਤ ਧਾਰਾ 115 BAC ਦੇ ਤਹਿਤ ਹੋਵੇਗੀ। ਅਗਨੀਵੀਰ ਵਿੱਤੀ ਸਾਲ 2023-24 ਅਤੇ ਉਸ ਤੋਂ ਬਾਅਦ ਦੇ ਵਿੱਤੀ ਸਾਲਾਂ ਲਈ ਆਮਦਨ ਕਰ ਰਿਟਰਨ ਭਰਦੇ ਸਮੇਂ ਧਾਰਾ 80 CCH ਦੇ ਤਹਿਤ ਟੈਕਸ ਕਟੌਤੀ ਦਾ ਲਾਭ ਲੈ ਸਕਦਾ ਹੈ। 4 ਸਾਲ ਦੀ ਸੇਵਾ ਪੂਰੀ ਹੋਣ ਤੇ ਅਗਨੀਵੀਰ ਨੂੰ ਵਿਆਜ ਸਮੇਤ ਸਕੀਮ ਵਿੱਚ ਜਮ੍ਹਾਂ ਕੀਤੀ ਗਈ ਲਗਭਗ 10.0 ਲੱਖ ਰੁਪਏ ਦੀ ਰਕਮ ਮਿਲੇਗੀ। ਇਨਕਮ ਟੈਕਸ ਐਕਟ ਦੀ ਧਾਰਾ 10 ਵਿੱਚ ਇਹ ਨਵਾਂ ਸੈਕਸ਼ਨ ਜੋੜ ਕੇ ਕਾਰਪਸ ਫੰਡ ਤੋਂ ਪ੍ਰਾਪਤ ਰਾਸ਼ੀ ਨੂੰ ਆਮਦਨ ਕਰ ਤੋਂ ਰਾਹਤ ਦਿੱਤੀ ਗਈ ਹੈ। ਇਸ ਦਾ ਉਦੇਸ਼ ਇਹ ਹੈ ਕਿ ਅਗਨੀਵੀਰ ਯੋਜਨਾ 2022 ਦੇ ਤਹਿਤ ਨਾਮਜ਼ਦ ਵਿਅਕਤੀਆਂ ਜਾਂ ਉਸ ਦੇ ਨਾਮਜ਼ਦ ਵਿਅਕਤੀ ਨੂੰ ਅਗਨੀਵੀਰ ਸੇਵਾ ਨਿਧੀ ਫੰਡ ਤੋਂ ਪ੍ਰਾਪਤ ਹੋਈ ਰਕਮ ਆਮਦਨ ਕਰ ਛੋਟ ਮਿਲੇਗੀ। ਇਹ ਅਗਨੀਵੀਰ ਸੇਵਾ ਨਿਧੀ ਫੰਡ ਨੂੰ ਛੋਟ ਮੁਕਤ ਦਰਜਾ ਦਿੰਦਾ ਹੈ।